ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਸੰਗਰੂਰ ਤੋਂ ਹੀ ਰਿਸ਼ਤਾ ਹੈ ਜੀ। ਜੱਟ ਸਿੱਖ ਲੜਕਾ ਹੈ ਜੀ, 30 ਸਾਲ ਉਮਰ ਹੈ ਦੀ ਔਰ ਅੱਧਾ ਕਿੱਲਾ ਜ਼ਮੀਨ ਦਾ ਹੈ ਜੀ। ਆਪਣੀ ਕੰਬਾਈਨ ਹੈ ਇਹਨਾਂ ਕੋਲੇ, ਘਰ ਬਹੁਤ ਵਧੀਆ ਬਣਿਆ ਹੋਇਆ, ਕੋਈ ਨਸ਼ਾ ਪੱਤਾ ਨਹੀਂ ਹੈਗਾ ਗਾ। ਤਿੰਨ ਭਰਾ ਦੋ ਭੈਣਾਂ ਨੇ ਔਰ ਇਹਨਾਂ ਦਾ ਵਿਆਹ ਹੋਇਆ ਸੀਗਾ, ਸਿਰਫ ਇੱਕ ਹਫਤਾ ਹੀ ਰਹੀ ਹੈ ਇਹਨਾਂ ਦੀ ਵਾਈਫ। ਤੇ ਇਹਨਾਂ ਲਈ ਕੋਈ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਜੀ। ਕੋਈ ਤਲਾਕਸ਼ੁਦਾ ਵੀ ਹੋਵੇ ਤਾਂ ਬੱਚੇ ਵਾਲੀ ਨਾ ਹੋਵੇ ਤੇ ਕੋਈ ਵੀ ਇੱਦਾਂ ਦਾ ਰਿਸ਼ਤਾ ਹੋਵੇ ਤਾਂ ਤੁਸੀਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਹੈ ਜੀ। ਆਪਣੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਤੁਸੀਂ ਕੋਈ ਵੀ ਆਪਣੇ ਤੋਂ ਕੁਛ ਵੀ ਪੁੱਛਣਾ ਹੈ ਤਾਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਜੀ। ਮੈਸੇਜ ਨਹੀਂ ਲਿਖ ਸਕਦੇ ਤਾਂ ਵਾਇਸ ਮੈਸੇਜ ਕਰ ਸਕਦੇ ਹੋ ਜੀ, ਤੁਹਾਨੂੰ ਜ਼ਰੂਰ ਰਿਪਲਾਈ ਕੀਤਾ ਜਾਊਗਾ। ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। Like, share and subscribe ਜ਼ਰੂਰ ਕਰ ਦਿਆ ਕਰੋ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਜੀ, ਫੋਨ ਨਾ ਕਰਿਆ ਕਰੋ, ਇੰਨੇ ਫੋਨ ਨਹੀਂ ਅਟੈਂਡ ਕੀਤੇ ਜਾਂਦੇ, ਮੈਸੇਜ ਹੀ ਕਰਿਆ ਕਰੋ। ਨਹੀਂ ਲਿਖ ਹੁੰਦਾ ਤਾਂ ਬੋਲ ਕੇ ਮੈਸੇਜ ਕਰ ਦਿਆ ਕਰੋ, ਕੋਈ ਗੱਲ ਨਹੀਂ। ਅਸੀਂ ਜਦੋਂ ਵੀ ਫ੍ਰੀ ਹੋਵਾਂਗੇ ਤੁਹਾਡਾ ਮੈਸੇਜ ਜ਼ਰੂਰ ਚੈੱਕ ਕਰਾਂਗੇ ਤੇ ਤੁਹਾਨੂੰ ਇਸ ਚੀਜ਼ ਦਾ ਜ਼ਰੂਰ ਜਵਾਬ ਦੇਵਾਂਗੇ ਜੀ। ਆਪਣੇ ਚੈਨਲ ਦੀ ਸਪੋਰਟ ਕਰਿਆ ਕਰੋ ਜੀ। Thank you so much.